ਕੀ ਨਾਮ ਕੀ ਹੈ ਤੁਹਾਡਾ?
ਭਤੀਜੀ ਵਾਸਤੇ। ਮੇਰਾ ਨਾਂ ਬੋਨਾ।
ਕੀ ਹੋਇਆ ਕੀ ਅੱਜ ਇਸ ਕੰਪਲੈਕਸ?
ਅੱਜ ਇਹੀ ਹੋਇਆ, ਅਸੀਂ ਇੱਥੇ ਆਏ ਸੀ, ਅਸੀਂ ਅਸੀਂ ਇੱਧਰ ਆਏ ਸੀ ਕੁੜੀ ਵਾਸਤੇ। ਸਾਨੂੰ ਕਿਸੇ ਨੇ ਖਬਰ ਦਿੱਤੀ ਤੇ ਕੁੜੀ ਆਈ ਆ। ਅਸੀਂ ਇੱਥੇ ਆ ਕੇ ਬਹਿ ਗਏ। ਅਸੀਂ ਇਹੀ ਅਸੀਂ ਇਹੀ ਕਿਹਾ, ਸਾਨੂੰ ਕੁੜੀ ਨੂੰ ਮਿਲਾ ਦਿਓ।
ਚੱਲ ਕੁੜੀ ਸਾਡੀ ਸਾਡੀ ਸੁਣ ਲੂਗੀ ਕੁੜੀ।
ਮੈਂ ਕੁੜੀ ਦੀ ਚਾਚੀ ਆ। ਅਸੀਂ ਕਿਹਾ ਕੁੜੀ ਨੂੰ ਮਿਲਾ ਦਿਓ। ਅਸੀਂ ਕੋਈ ਕੰਮ ਨਹੀਂ ਕਰਦੇ, ਅਸੀਂ ਚੁੱਪ ਕਰਕੇ ਬਹਿ ਜਾਂਦੇ ਆ। ਸਾਨੂੰ ਮਾਰ, ਹਾਂਜੀ, ਸਾਨੂੰ ਮਾਰ ਕੇ ਮੇਰੇ ਜੇਠ ਨੂੰ ਅੰਦਰ ਲਾਤੇ ਇੱਕ ਨੂੰ, ਸ਼ਵੀਨਾ ਸਾਰੇ ਅੰਦਰ ਕੋਈ ਉਹਨੇ ਮਾਰ ਕੇ ਤਿੰਨਾਂ ਜਣਿਆਂ ਨੂੰ ਅੰਦਰ ਲਾਤਾ।
ਦੋ ਦੋਵਾਂ ਨੇ ਮਾਰਿਆ ਸਾਨੂੰ, ਬਹੁਤ ਮਾਰਿਆ। ਲੇਡੀ ਪੁਲਿਸ ਮਾਰ ਸਕਦੀ ਸਾਨੂੰ।
ਪਤਾ ਨਹੀਂ, ਪਤਾ ਨਹੀਂ। ਅਸੀਂ ਮੈਂ ਇਹੀ ਕਿਹਾ, ਸਰ ਜੀ, ਮੈਨੂੰ ਮਿਲ ਲੈਣ ਦਿਓ, ਮੈਨੂੰ ਕੁੜੀ ਨੂੰ ਮਿਲ ਲੈਣ ਦਿਓ, ਅਸੀਂ ਚੱਲ ਜਾਂਦੇ ਹਾਂ।
ਕਿਉਂ ਮਾਰਿਆ?
ਅਸੀਂ ਹੋਰ ਕੁਛ ਨਹੀਂ ਕਰਦੇ, ਅਸੀਂ ਸਾਨੂੰ ਬਹਿ ਲੈਣ ਦਿਓ। ਮੇਰੇ ਲੱਤ ਦੀ ਢਿੱਡ 'ਚ ਮਾਰੀ, ਫਿਰ ਇੱਕ ਡੰਡੇ ਦੀ ਸਿਰ 'ਚ ਮਾਰੀ, ਮੇਰੇ ਜੇਠ ਦੇ ਵੀ ਢਿੱਡ ਸਿਰ ਦੇ ਵਿੱਚ ਮਾਰੀ ਆ। ਸਾਨੂੰ ਬਹੁਤ ਮਾਰਿਆ, ਬੇਹੋਸ਼ ਹੋਇਆ, ਲੁਧਿਆਣੇ ਲੈ ਕੇ ਗਏ, ਪਤਾ ਨਹੀਂ ਕਿੱਥੇ।
ਉਹ ਬੇਹੋਸ਼ ਹੋਇਆ।
ਹੁਣ ਸਾਡੀ ਸੁਣਾਈ ਨਹੀਂ ਹੋ ਰਹੀ। ਅਸੀਂ ਗਰੀਬ ਬੰਦੇ ਆ, ਸਾਡੀ ਸੁਣਾਈ ਕਰ ਲਓ, ਰੱਬ ਦਾ ਵਾਸਤਾ ਸੁਣਾਈ ਕਰ। ਹਾਂਜੀ, ਪਤਾ ਨਹੀਂ ਕੀ ਕਰਨ ਆਇਆ ਹੁਣ ਸਾਨੂੰ। ਜੇ ਕੁੜੀ ਨਾਲ ਝੱਤ ਹੁੰਦੀ ਜਾਂ ਕੋਸ਼ੀ ਫੇਰ ਦੀ ਕੁੜੀ ਵਿਆਹੀ ਹੋਈ ਆ।
ਅਸੀਂ ਕਿਹਾ ਸਾਨੂੰ ਕੁੜੀ ਨੂੰ ਮਿਲਾ ਦਿਓ, ਸਾਨੂੰ ਕੁੜੀ ਕਹਿੰਦੀ ਕੁਛ ਵੀ, ਅਸੀਂ ਛੱਡ ਦਿੰਦੇ ਕੁੜੀ ਨੂੰ।
ਕੁੜੀ ਮੁਸਲਮਾਨਾਂ ਦੇ ਪਹਿਲਾਂ ਵਿਆਹੀ ਹੋਈ ਆ, ਇਹ ਦੂਜੀ ਬਰਾਦਰੀ ਨਾਲ ਵਿਆਹ, ਕੁੜੀ ਦੀ ਮਰਜ਼ੀ ਨਾਲ ਵਿਆਹੀ ਹੋਈ ਆ, ਖੁਸ਼ੀ ਨਾਲ ਵਿਆਹੀ ਹੋਈ ਆ।
ਆਪਣੀ ਬਰਾਦਰੀ ਦੀ ਬਰੀ ਹੋ ਗਈ,
ਇਹ ਦੂਜਾ ਵਿਆਹ ਕਰਨ ਭੱਜੇ, ਭੱਜ ਕੇ ਆ ਗਈ।
ਭੱਜ ਕੇ ਆ ਗਈ।
ਸਾਨੂੰ ਪਤਾ ਨਹੀਂ ਹੈਗਾ ਕਿਹਦੇ ਨਾਲ ਗਈ ਆ, ਕਿਹਦੇ ਨਾਲ ਨਹੀਂ ਗਈ। ਹਾਂਜੀ, ਅਸੀਂ ਨਹੀਂ, ਅਸੀਂ ਗਿਆਰਾਂ ਦਿਨ ਹੋ ਗਏ ਭੱਜੇ ਹੋਏ ਨੂੰ। ਸਾਨੂੰ ਅਸੀਂ ਥਾਣੇ ਵੀ ਗਏ, ਸਾਰੇ ਦੌੜ ਭੱਜ ਕੀਤੀ, ਕੋਈ ਸੁਣਾਈ ਨਹੀਂ ਸਾਡੀ ਹੋਈ। ਅਸੀਂ ਹੱਥ ਹੀ ਜੋੜਦੇ ਹਾਂ। ਮੁੰਡਾ ਪੰਜਾਬੀ ਆ।
ਪੰਜਾਬੀ ਮੁੰਡਾ ਹੈ।
ਹਾਂਜੀ, ਸਾਨੂੰ ਪਤਾ ਨਹੀਂ ਕੌਣ, ਦੂਜੀ ਬਰਾਦਰੀ, ਸਾਡੀ ਬਰਾਦਰੀ ਹੈ ਨਹੀਂ।
ਕੁੜੀ ਦੀ ਕੀ ਉਮਰ ਹੋਣੀ ਹੈ?
ਕੁੜੀ ਸਤਾਰਾਂ ਅਠਾਰਾਂ ਸਾਲ ਦੀ ਆ। ਉਹ ਆਧਾਰ ਕਾਰਡ ਦੇ ਆਧਾਰ ਆਧਾਰ ਕਾਰਡ ਦੇ ਅਸੀਂ ਹੈਗੇ ਬਾਅਦ ਚ ਬਣਾਏ ਆਧਾਰ ਕਾਰਡ, ਉਹ ਤੇ ਗਲਤ ਫਲਤ ਬਣੇ ਹੋਏ ਆ। ਉਮਰ ਕੁੜੀ ਅਠਾਰਾਂ ਸਾਲ ਆ।
ਇੱਕ ਮਿੰਟ, ਰੋਈ ਦਾ ਨਹੀਂ ਹੈਗਾ, ਰੋਈ ਰੋਈ ਰੋਲ ਹੈ। ਹਾਂਜੀ, ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਂ ਸ਼ਰਾਫਤ ਅਲੀ ਹੈ।
ਅੱਛਾ, ਅੱਜ ਕੀ ਹੋਇਆ ਕੀ ਹੈ ਹੰਗਾਮਾ?
ਠੀਕ ਹੈ ਜੀ। ਕੁੜੀ ਹੈ ਸਾਡੀ ਮੁਸਲਮਾਨਾਂ ਦੀ, ਮਜ਼੍ਹਬੀ ਸਿੱਖ ਮੁੰਡੇ ਲੈ ਗਿਆ ਚੱਕ ਕੇ ਗਿਆਰਾਂ ਤਰੀਕ ਨੂੰ।
ਅੱਛਾ ਅੱਛਾ।
ਉਹਦਾ ਵਿਆਹ ਹੋਇਆ ਪਿਆ ਨਕੋਦਰ, ਉੱਗੀ ਪਿੰਡ ਹੈ।
ਹਾਂ ਹਾਂ ਹਾਂ।
ਠੀਕ ਹੈ ਜੀ। ਉਹਦਾ ਪਿੰਡ 'ਚ ਵਿਆਹ ਹੋਇਆ, ਪਹਿਲਾਂ ਨਿਕਾਹ ਹੋਇਆ, ਸਾਵਣ ਦਾ ਮਹੀਨਾ ਕੱਟਣ ਆਈ ਸੀ ਕੁੜੀ ਵਾਪਸ ਘਰੇ।
ਅੱਛਾ।
ਅਤੇ ਉਹ ਕੁੜੀ ਹੁਣ ਗਿਆਰਾਂ ਤਰੀਕ ਨੂੰ ਆਈ ਸੀ ਅਤੇ ਗਿਆਰਾਂ ਤਰੀਕ ਨੂੰ ਉਹਨੂੰ ਚੱਕ ਕੇ ਲੈ ਗਿਆ ਮੁੰਡਾ, ਕਿਉਂਕਿ ਸਾਨੂੰ ਨਹੀਂ ਪਤਾ ਇਹਦੇ ਬਾਰੇ ਬਾਰੇ।
ਠੀਕ ਹੈ। ਅੱਛਾ।
ਠੀਕ ਹੈ। ਫੋਨ ਮੱਖਣ ਮੁੰਡਾ, ਮੱਖਣ ਹੈ।
ਹੂੰ, ਮੁੰਡਾ ਕੌਣ ਹੈ? ਮੱਖਣ।
ਹਾਂਜੀ, ਰਹਿ ਸਿੱਖ।
ਕਿੱਥੇ ਹੈ ਰਹਿਣ ਵਾਲਾ?
ਇਹ ਉੱਥੇ ਚੌਂਤੇ ਮਿਆਣੀ ਪਿੰਡ ਹੈ।
ਮਿਆਣੀ।
ਹਾਂਜੀ, ਕੂਮ ਕਲਾਂ ਏਰੀਆ, ਕੂਮ ਕਲਾਂ ਕੂਮ ਕਲਾਂ ਏਰੀਆ ਪਿੰਡ ਪੈਂਦਾ ਜੀ। ਠੀਕ ਹੈ ਸਰ। ਅਤੇ ਹੁਣ ਅੱਜ ਇੱਥੇ ਕੋਰਟ 'ਚ ਆਏ, ਸਾਨੂੰ ਪਤਾ ਲੱਗਿਆ ਕਿ ਇੱਥੇ ਫਾਈਲ ਲਾ ਰਹੇ ਕੋਰਟ ਮੈਰਿਜ ਦੀ।
ਅੱਛਾ।
ਜਿਹੜਾ ਸਾਡਾ ਰਜਿਸਟਰ ਨਿਕਾਹ ਹੈ, ਉਹ ਇਸ ਟਾਈਮ ਸਾਡੇ ਕੋਲ ਸਬੂਤ ਹੈ, ਕਿਉਂਕਿ ਸਾਡੇ ਮੁਸਲਮਾਨਾਂ ਧਰਮ 'ਚ ਰਜਿਸਟਰ ਹੀ ਹੁੰਦਾ, ਕਿਉਂਕਿ ਕੋਰਟ 'ਚ ਨਹੀਂ ਹੁੰਦਾ।
ਹੂੰ ਹੂੰ। ਠੀਕ ਹੈ।
ਠੀਕ ਹੈ। ਉਹ ਨਿਕਾਹ ਅਸੀਂ ਆਪਣੇ ਜੱਜ ਵਕੀਲ ਲਾ ਕੇ ਜੱਜ ਮੂਹਰੇ ਉਹ ਕਰਤੀ, ਪ੍ਰੋਟੈਕਸ਼ਨ ਪਾਤੀ ਹੈ।
ਠੀਕ ਹੈ।
ਅੱਜ ਉਹ ਨਜਾਇਜ਼ ਆ ਕੇ ਇੱਥੇ ਪ੍ਰੋਟੈਕਸ਼ਨ ਲੈ ਰਹੇ ਨੇ ਕਿ ਸਾਡਾ ਕੋਰਟ ਮੈਰਿਜ ਕਰਾਓ।
ਕੁੜੀ ਨੂੰ ਕੋਈ ਡਰਾ ਵੀ ਪਾਇਆ ਗਿਆ ਤਾਂ?
ਕੁੜੀ ਨੂੰ ਡਰਾ ਪਾਇਆ ਗਿਆ ਕੁੜੀ ਨੂੰ। ਇੱਕ ਸਾਡੀ ਕੁੜੀ ਪਹਿਲਾਂ ਸੀਗੀ, ਉਹ ਵੀ ਮਾਰ ਦਿੱਤੀ ਉਹਨਾਂ ਨੇ।
ਅੱਛਾ।
ਠੀਕ ਹੈ ਸਰ। ਹੁਣ ਉਹਦਾ ਚਾਚੇ ਦਾ ਮੁੰਡਾ ਵਾ, ਜਿਵੇਂ ਹੁਣ ਆਹ ਚਾਚੇ ਦਾ ਐਂ ਕਹਿ ਕੇ ਹੁਣ ਸਾਡੀ ਇੱਕ ਹੋਰ ਕੁੜੀ ਕੱਢ ਕੇ ਲੈ ਗਏ।
ਹੂੰ ਹੂੰ।
ਇੱਕ ਤਾਂ ਪਹਿਲਾਂ ਤਾਂ ਸਾਨੂੰ ਨਹੀਂ ਪਤਾ ਲੱਗਿਆ, ਹੁਣ ਇਹਦਾ ਵੀ ਸਾਨੂੰ ਕੁੜੀ ਦਾ ਪਿਓ ਹੈ, ਪੁਲਿਸ ਵਾਲਿਆਂ ਨੇ ਚੰਗਾ ਮਾਰਿਆ ਮੂਰਿਆ, ਜਿਵੇਂ ਕੁਟਾਪਾ ਹੋਇਆ ਜਾਂ ਹੁਣ ਪੁਲਿਸ ਦਾ ਕਰਨਾ ਹੀ ਉਹਨਾਂ ਨੇ ਵੀ।
ਅੱਛਾ।
ਅਤੇ ਹੁਣ ਜਿਹੜੇ ਘਰ ਦੇ ਕੁੜੀਆਂ ਦੇ ਕੁੜੀਆਂ ਦੇ ਸਾਡੀ ਮਾਵਾਂ ਦੇ, ਭੈਣਾਂ ਦੇ ਲੱਤਾਂ ਮਾਰੀਆਂ ਗਈਆਂ ਨਜਾਇਜ਼।
ਹੂੰ। ਅੱਛਾ, ਠੀਕ ਹੈ।
ਸਾਡੇ ਨਾਲ ਇੰਨਾ ਧੱਕਾ ਹੋਇਆ, ਸਾਡੇ ਕਿਸੇ ਨੇ ਸੁਣਾਈ ਨਹੀਂ ਕੀ।
ਠੀਕ।
ਅੱਜ ਕੁੜੀ ਹੁਣ ਲੈ ਕੇ ਆਇਆ, ਹੁਣ ਤਾਂ ਉਹਨੂੰ ਦਬਾਅ ਪਾਇਆ ਹੋਇਆ ਕੁੜੀ ਨੇ, ਹੁਣ ਉੱਧਰ ਪਾਸੇ ਬੋਲਣਾ ਵਾ। ਅਸੀਂ ਕਿਹਾ ਕੁੜੀ ਦਾ ਪਿਓ ਦਿਖਾਇਆ ਜਾਵੇ। ਕੁੜੀ ਹੁਣ ਹਸਪੀਟਲ ਆ, ਉਹਦਾ ਪਿਓ।
ਮੱਖਣ ਨਾਂ ਦਾ ਵਿਅਕਤੀ ਹੈ ਕਿੰਨੇ- ਕਦੋਂ ਲੈ ਕੇ ਗਿਆ ਸੀ ਕੁੜੀ?
ਹਾਂਜੀ। ਇਹ ਗਿਆਰਾਂ ਤਰੀਕ ਨੂੰ।
ਗਿਆਰਾਂ ਦਿਨ।
ਗਿਆਰਾਂ ਤਰੀਕ ਨੂੰ ਨਾ- ਸ਼ਾਮ ਨੂੰ ਪੰਜ ਵਜੇ।
ਠੀਕ ਹੈ, ਤੇ ਅੱਜ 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 ਕਿੰਨੇ ਵਜੇ ਹੰਗਾਮਾ ਹੋਇਆ?
ਹਾਂਜੀ। ਇੱਥੇ ਹੋਇਆ ਦੋ ਵਜੇ।
ਦੋ ਵਜੇ।
ਹਾਂਜੀ, ਲੰਚ ਟਾਈਮ ਤੋਂ ਬਾਅਦ ਜੱਜ ਬੈਠੇ ਨੇ। ਸਾਨੂੰ ਪਤਾ ਲੱਗਿਆ ਕਿਉਂਕਿ ਜਿਹੜੀ ਅਸੀਂ ਪ੍ਰੋਟੈਕਸ਼ਨ ਪਾਈ ਸੀਗੀ ਨਿਕਾਹ ਵਾਲੀ, ਠੀਕ ਹੈ ਸਰ, ਉਹ ਸਾਨੂੰ ਉਹਦੇ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਵਕੀਲ ਨੇ ਕਹਿਤਾ ਤੁਹਾਡੀ ਇੱਥੇ ਕੋਰਟ ਮੈਰਿਜ ਹੋਣੀ ਕੁੜੀ ਦੀ। ਅਸੀਂ ਸਾਰੇ ਇੱਥੇ ਭੱਜੇ ਆ ਗਏ। ਸਾਡਾ ਨਾਲ ਹੀ ਗਿਆਰਾਂ ਵਜੇ ਦਾ ਟਾਈਮ ਸੀਗਾ ਥਾਣੇ ਕੂਮ ਕਲਾਂ, ਉੱਥੇ ਰੱਖੀ ਸੀ ਸਾਡੀ ਮੀਟਿੰਗ। ਉਹ ਮੀਟਿੰਗ ਕਰਕੇ ਅਸੀਂ ਉੱਧਰ ਬੈਠੇ ਸੀ, ਸਾਨੂੰ ਇੱਧਰ ਪਤਾ ਲੱਗਿਆ, ਅਸੀਂ ਸਾਰੇ ਇੱਧਰ ਆ ਗਏ। ਸੌ ਡੇਢ ਸੌ ਬੰਦਾ ਸੀ ਔਰ ਚਾਰ ਪੰਜ ਬੰਦੇ ਆਏ ਮੁਲਾਜ਼ਮ, ਪਤਾ ਨਹੀਂ ਕੌਣ, ਸਾਨੂੰ ਕੀ ਪਤਾ ਹੁਣ ਕਿੱਥੇ ਕੌਣ ਆ। ਉਹ ਆਏ, ਉਹਨਾਂ ਨੇ ਚੱਕ ਕੇ ਸਾਰਿਆਂ ਨੇ ਹਵਾਲਾ ਚਲਾਤੇ ਵੀ ਇੱਥੋਂ ਬਾਹਰ ਚਲੋ, ਬਾਹਰ ਚਲੋ। ਹੁਣ ਸਾਰੇ ਮਾਂ-ਬਾਪ ਨੂੰ ਕੁਟਾਪਾ ਪੂਰਾ ਕੀਤਾ। ਆਹ ਕੈਮਰੇ ਸਾਰੇ ਚੈੱਕ ਕਰਾਏ ਜਾਣ ਹੁਣ।
ਤੇ ਕੁੜੀ ਮੁੰਡੇ ਕਿੱਥੇ ਨੇ?
ਕੁੜੀ ਦਾ ਮੁੰਡਾ ਉੱਪਰ ਹੈ।
ਅੱਛਾ।
ਅਸੀਂ ਵੀ ਉੱਪਰ ਆ।
ਕਿੰਨੇ ਕਿੰਨੇ ਕਿਹਦੇ ਹੱਥ 'ਚ?
ਉਹ ਉਹਨਾਂ ਦੇ ਹਾਲਾਤ 'ਚ ਕੁੜੀਆਂ ਮੁੰਡੇ ਮੁੰਡੇ ਵਾਲੇ ਪਾਸੇ ਉਹ।
ਕਿਹਦੇ ਮੁੰਡੇ ਆ?
ਹਾਂ, ਮੁੰਡੇ ਵਾਲੇ ਕੋਲ ਆ।
ਤੇ ਮੁੰਡੇ ਨਾਲ ਕੌਣ ਕੌਣ ਆਇਆ ਹੈ? ਕੋਈ ਆਇਆ?
ਇਹ ਨਾਲ ਉਹਦੇ ਚਾਚੇ ਆ, ਇੱਕ ਜੀਜਾ ਵਾ।
ਅੱਛਾ।
ਉਹਦੀ ਭੈਣ ਆ, ਮੱਖਣ ਦੀ ਭੈਣ ਆ ਇੱਕ।
ਠੀਕ ਹੈ।
ਉਹ ਆਏ ਨੇ।
ਠੀਕ ਹੈ।
ਹਾਂਜੀ।
ਠੀਕ ਹੈ।
ਮੈਂ ਉਹ ਕੁੜੀ ਦਾ ਚਾਚਾ ਵਾਂ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮੁਹੰਮਦ ਸ਼ਰੀਫ ਹੈ, ਪਿੰਡ ਮੇਰਾ ਭੈਰੋ ਮੁੰਨਾ ਵਾ। ਅਸੀਂ ਕੂਮ ਕਲਾਂ ਤੇ ਰਹਿਣ ਵਾਲੇ ਆ। ਠੀਕ ਹੈ, ਕੁੜੀ ਵਿਆਹੀ ਹੋਈ ਸੀ ਤੇ ਸਾਡੇ ਨਾਲ ਅਸੀਂ ਇੱਥੇ ਇੱਥੇ ਆਪਣੇ ਲਾਏ ਸੀਗੇ, ਪਟੀਸ਼ਨ ਲਾਈ ਸੀਗੀ ਤੁਹਾਨੂੰ ਕ- ਵਿਆਹ ਨਹੀਂ ਹੋਊਗਾ। ਅਸੀਂ ਹਾਈ ਕੋਰਟ ਵੀ ਲਾ ਕੇ ਆਏ। ਅਸੀਂ
ਇਹ ਕਿੰਨੇ ਵਜੇ ਦਾ ਘਟਨਾ ਜਿਹੜੀ ਰੋਲਾ ਪਿਆ ਅੰਦਰ?
ਰੌਲਾ ਪਿਓ ਤੇ ਮਾਤਾ ਅੰਦਰ ਬੁਹਾਲੇ ਵੀ ਤੁਹਾਨੂੰ ਕੁੜੀ ਨਾਲ ਮਿਲਾਉਂਦੇ ਆ, ਕੋਈ ਨਹੀਂ ਮਿਲਾਇਆ ਹੈਗਾ। ਉਲਟਾ ਉਹਦਾ ਡੰਡੇ ਸੋਟੀਆਂ ਸ਼ੁਰੂ ਕਰਤੀਆਂ ਮੁਲਾਜ਼ਮਾਂ ਨੇ। ਠੀਕ ਹੈ, ਕੋਰਟ ਦੇ ਅੰਦਰ ਬਾਹਰ, ਅੱਜ ਦਾ ਕੋਰਟ ਦੇ ਅੰਦਰ ਜੱਜ ਸਾਹਿਬ ਕਹਿੰਦੇ ਬਾਹਰ ਮਾਰਿਆ। ਠੀਕ ਹੈ, ਮਾਰ ਕੁਟਾਈ ਸ਼ੁਰੂ ਕਰਤੀ। ਪਹਿਲਾਂ ਕਹਿੰਦੇ ਕੋਰਟ ਮੈਰਿਜ ਕਰਾਉਣ ਆ ਗਏ, ਕੁੜੀ ਵਿਆਹੀ ਹੋਈ, ਉਹ ਮੁੰਡਾ ਹੋਰ ਧਰਮ ਦਾ ਵਾ ਤੇ ਅਸੀਂ ਹੋਰ ਧਰਮ ਦੇ ਆ, ਰੌਲਾ ਇਹ ਹੈ ਸਾਡਾ। ਠੀਕ ਹੈ, ਸਾਡੇ ਨਾਲ ਪੰਚਾਇਤ ਨੇ ਉੱਥੇ ਟਾਈਮ ਲਿਆ ਸੀਗਾ ਵੀ ਤੁਹਾਡੀ ਕੁੜੀ ਵਾਪਸ ਕਰ ਦਿਆਂਗੇ, ਕੋਈ ਪਰਚਾ ਨਾ ਕਰਿਓ। ਅਸੀਂ ਕਿਹਾ ਬਿਲਕੁਲ ਠੀਕ ਹੈ, ਸਾਡੀ ਕੁੜੀ ਵਾਪਸ ਕਰ ਦਿਓ, ਅਸੀਂ ਕੋਈ ਪਰਚਾ ਨਹੀਂ ਕਰਦੇ ਹੈਗੇ।
ਵਿਆਹ ਕਰਾਉਣ ਆਏ ਸੀਗੇ?
ਕੁੜੀ ਦਾ ਮੁੰਡਾ ਵਿਆਹ ਕਰਾਉਣ ਆ ਕੇ ਉਰੇ।
ਠੀਕ ਹੈ, ਤੇ ਮੁੰਡਾ ਮੁੰਡੇ ਦਾ ਕੀ ਨਾਮ ਹੈ ਜਿਹੜਾ?
ਮੁੰਡੇ ਦਾ ਨਾਮ ਜਿਹੜਾ ਵਿਆਹ ਕਰਾਉਣ ਆਇਆ, ਉਹਦਾ ਨਾਮ ਮੱਖਣ ਸਿੰਘ ਆ।
ਅੱਛਾ, ਮਤਲਬ ਉਹ ਹਿੰਦੂ ਧਰਮ ਦਾ ਹੋਗਾ, ਤੁਸੀਂ ਮੁਸਲਮਾਨ?
ਜੀ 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 ਅਸੀਂ ਗੁੱਜਰ। ਹਾਂਜੀ।
ਧਰਮ ਨੂੰ ਲੈ ਕੇ ਰੋਲਾ ਸੀਗਾ?
ਠੀਕ ਹੈ, ਨਹੀਂ ਕੁੜੀ ਵਿਆਹੀ ਹੋਈ ਹੈ ਸਰ।
ਅੱਛਾ, ਵਿਆਹੀ ਹੋਈ ਕੁੜੀ।
ਦੋ ਮਹੀਨੇ ਨੂੰ ਕੁੜੀ ਤੋਰਨੀ ਆ, ਬਾਰਾਂ ਬਾਰਾਂ ਨੂੰ ਵਿਆਹ ਹੋਇਆ, ਤੇਈ ਨੂੰ। ਹਾਂਜੀ, ਆ ਦੋ ਮਹੀਨੇ ਨੂੰ ਹੁਣ ਤੋਰਨੀ ਸੀਗੀ ਕੁੜੀ। ਇਹ ਚੱਕਰ ਹੈ। ਹੁਣ ਦੱਸੋ।
ਜਿਹੜਾ ਰੋਲਾ ਪਿਆ, ਰੋਲਾ ਪਾਇਆ ਗਿਆ?
ਸਾਨੂੰ ਬਾਅਦ 'ਚ ਫੋਨ ਗਿਆ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ, ਤਾਂ ਸਾਨੂੰ ਇੱਥੇ ਆਉਣਾ ਪਿਆ।
ਰੋਲਾ ਪਾਇਆ ਗਿਆ?
ਘਟਨਾ ਤੋਂ ਬਾਅਦ ਮੈਂ ਪਹੁੰਚਿਆ ਇੱਥੇ।
ਨਹੀਂ, ਮੁੰਡੇ ਦੇ ਘਰ ਵਾਲਿਆਂ ਵੱਲੋਂ ਰੋਲਾ ਪਾਇਆ ਗਿਆ?
ਹਾਂਜੀ ਹਾਂਜੀ।
ਕਿੱਥੇ ਦਾ ਮੁੰਡਾ, ਕਿੱਥੇ ਦਾ ਰਹਿਣ ਵਾਲਾ?
ਮੁੰਡਾ ਮਿਆਣੀ ਦਾ ਰਹਿਣ ਵਾਲਾ ਹੈ।
ਮੁੰਡੇ ਦੀ ਉਮਰ ਕਿੰਨੀ ਹੈ?
ਉਹ ਪਤਾ ਨਹੀਂ, ਸਾਨੂੰ ਨੀ ਪਤਾ, ਫੈਕਟਰੀ ਕਰਦਾ ਕੰਮ ਕੁਮ ਕਰਦਾ। ਕੁੜੀ ਦੀ ਕੁੜੀ ਅਠਾਰਾਂ ਉੱਨੀ ਸਾਲ ਦੀ ਹੋਊਗੀ।
ਅੰਦਰ ਤੁਹਾਡੇ ਦੇ ਲਾਠੀ ਚਾਰਜ ਹੋਇਆ ਅੰਦਰ?
ਕੁੜੀਆਂ ਨੇ ਕੁੜੀਆਂ ਮਾਰੀਆਂ ਮੋਰੀਆਂ ਮੁਲਾਜ਼ਮਾਂ ਮੁਲਾਜ਼ਮਾਂ।
ਜਿਹੜੇ ਬੇਹੋਸ਼ ਹੋਏ ਆ, ਉਹ ਉਹਨਾਂ ਦਾ ਕੀ ਨਾਮ ਹੈ?
ਉਹ ਸਿਪਾਹੀ ਦੇ ਨੇ ਕੁੜੀ ਦਾ, ਜਿਹੜਾ ਕੁੜੀ ਵਿਆਹ ਕਰਨ ਆਈ ਹੈ।
ਬੇਹੋਸ਼ ਹੋ ਕੇ ਜਿਹਨਾਂ ਨੂੰ ਹੁਣ ਲੈ ਕੇ ਗਏ ਨੇ?
ਉਹ ਕੁੜੀ ਦਾ ਪਿਓ ਹੈ।
ਅੱਛਾ, ਕੁੜੀ ਦਾ ਕੀ ਨਾਮ ਹੈ ਉਹਨਾਂ ਦਾ?
ਸਿਪਾਹੀ ਦੀਨ।
ਅੱਛਾ, ਉਹ ਬੇਹੋਸ਼ ਕਿੱਦਾਂ ਹੋ ਗਏ?
ਪਤਾ ਨਹੀਂ ਅੰਦਰ ਹੀ ਉਹ, ਪਤਾ ਨਹੀਂ ਅੰਦਰ ਇਹ ਸੀਗੇ ਮੌਕੇ ਤੇ।
ਅੱਛਾ।
ਮੈਂ ਤਾਂ ਬਾਅਦ ਜਦੋਂ ਫੋਨ ਕੀਤਾ, ਕਾਲ ਕੀਤਾ, ਅਸੀਂ ਘਰੋਂ ਆਏ ਹਾਂ।
ਹੁਣ ਤਬੀਅਤ ਠੀਕ ਹੈ ਉਹਨਾਂ ਦੀ?
ਹੁਣ ਲੈ ਕੇ ਗਿਆ ਇੱਥੋਂ।
ਕੋਈ ਬੰਦਾ ਜਿਹੜਾ ਜਿਹਨੇ ਸੱਟਾਂ ਵੱਜੀਆਂ?
ਦੋ ਦਿਨ ਪਤਾ ਨਹੀਂ ਅੰਦਰ ਪੁਲਿਸ ਨੇ ਫੜੇ ਆ।
ਫੜੇ ਹੋਏ ਹੋਰ ਬੰਦੇ?
ਹਾਂ, ਅੰਦਰ ਹੈ ਕਿਤੇ ਪੁਲਿਸ ਨੇ ਫੜੇ।
ਜਿਹੜੇ ਬੰਦੇ ਨੂੰ ਇੱਥੋਂ ਲੈ ਕੇ ਗਏ ਉਹਦਾ ਕੀ ਨਾਮ ਹੈ?
ਸਿਪਾਹੀ ਦੀਨ।
ਭਾਈ ਠੀਕ ਹੈ।
ਅੱਜ ਇੱਥੇ ਇੱਕ ਲੜਕੀ ਲੜਕਾ ਜੋ ਕਿ ਪ੍ਰੋਟੈਕਸ਼ਨ ਅਪਲਾਈ ਕਰਨ ਆਏ ਸੀਗੇ ਜੱਜ ਸਾਹਿਬ ਦੇ, ਉਹਨਾਂ ਦੇ ਜੋ ਲੜਕੀ ਦੇ ਪਰਿਵਾਰ ਸੀਗੇ, ਉਹਨਾਂ ਦੇ ਕੁਝ ਆਰੋਪ ਸੀਗੇ, ਉਹ ਇਸ ਦਾ ਵਿਰੋਧ ਕਰ ਰਹੇ ਸੀਗੇ। ਉਹ ਉਹਨਾਂ ਦਾ ਕਹਿਣਾ ਹੈ ਕਿ ਲੜਕੀ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਪਲੱਸ ਥੋੜਾ ਇੰਟਰ ਰਿਲੀਜਨ ਮੈਰਿਜ ਕਰਕੇ ਥੋੜਾ ਉਹਨਾਂ ਨੂੰ ਇਸ ਗੱਲ ਤੋਂ ਵੀ ਪ੍ਰੋਬਲਮ ਸੀਗੀ। ਐਂਡ ਅਸੀਂ ਉਹਨਾਂ ਨੂੰ ਸਮਝਾਇਆ ਕਿ ਇਦਾਂ ਜੋ ਵੀ ਹੈ, ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲਿੱਤਾ ਜਾ ਸਕਦਾ and this is not the right way to go about it. Legally ਜੋ ਤੁਸੀਂ ਆਪਣਾ ਪ੍ਰੈਜ਼ੈਂਟ ਕਰਨਾ ਹੈ ਸਾਈਡ ਵੀ ਲੜਕੀ ਦਾ ਵਿਆਹ ਪਹਿਲਾਂ ਹੋਇਆ ਵੈ, ਤਾਂ ਉਹ ਤੁਸੀਂ ਲੀਗਲੀ ਆਪਣਾ ਲਾਇਰ ਕਰਕੇ ਜੱਜ ਸਾਹਿਬ ਦੇ ਪੁੱਟ ਅਪ ਕਰ ਸਕਦੇ ਹੋ। ਤਾਂ ਉਹ ਪੀਸਫੁਲੀ ਸਿਚੁਏਸ਼ਨ ਨੂੰ ਰਿਜ਼ੋਲਵ ਕੀਤਾ ਗਿਆ and everything was settled out.
Sir, ਪਰਿਵਾਰ ਦੇ ਵੱਲੋਂ ਆਰੋਪ ਲਾਏ ਜਾ ਰਹੇ ਕਿ ਅ, ਲੜਕੀ ਨੂੰ ਭਜਾਇਆ ਕੇ ਲੈ ਕੇ ਗਿਆ।
ਜੋ ਆਰੋਪ ਨੇ, ਉਹ ਸਾਰੀ ਚੀਜ਼ ਵੈਰੀਫਾਈ ਹੋ ਜਾਊਗੀ। ਹਲੇ ਸਿਰਫ ਆਰੋਪ, ਇਹ ਜਿਹੜੇ ਵੀ ਆਰੋਪ ਹੈ, ਅਸੀਂ ਇੱਥੋਂ ਫਿਲਹਾਲ ਆਪਣਾ ਪ੍ਰਾਈਮ ਪਰਪਸ ਸੀਗਾ ਵੀ ਆਪਾਂ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਰਾਈਜ਼ ਹੋਣ ਦੀਏ, ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਗਿਆ। ਜੋ ਵੀ ਐਲੀਗੇਸ਼ਨ ਨੇ, ਉਹਨਾਂ ਦੀ ਪੜਤਾਲ ਕੀਤੀ ਜਾ ਸਕਦੀ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਸਕਦਾ।
ਸਰ, ਮੁੰਡੇ ਵਾਲੇ ਮੁੰਡੇ ਵਾਲੇ ਤੇ ਕੁੜੀ ਵਾਲੇ ਆਮਣੇ ਸਾਹਮਣੇ ਵੀ ਹੋ ਗਏ ਸੀ, ਅੰਦਰ ਲੜਾਈ ਝਗੜਾ ਵੀ ਹੋਇਆ ਹੈਗਾ ਜੀ?
ਹਾਂਜੀ। ਅੰਦਰ ਲੜਾਈ ਝਗੜਾ ਅਸੀਂ ਨਹੀਂ ਹੋਣ ਦਿੱਤਾ। ਮੁਲਾਜ਼ਮ ਅਸੀਂ ਬੀਇੰਗ ਪੁਲਿਸ ਅਸੀਂ ਆਲਵੇਜ਼ ਉਹਨਾਂ ਦੇ ਵਿੱਚ ਸੀਗੇ ਐਂਡ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਨਹੀਂ ਅਰਾਈਜ਼ ਹੋਣ ਦਿੱਤੀ and the situation was control.
Sir, ਜਦੋਂ ਪਰਿਵਾਰ ਬਾਹਰ ਆਇਆ, ਉਹਨਾਂ ਨੇ ਕਿਹਾ ਕਿ ਪੁਲਿਸ ਨੇ ਡੰਡੇ ਵਗੈਰਾ ਮਾਰੇ।
ਉਹ ਜੋ ਵੀ ਐਲੀਗੇਸ਼ਨਸ ਨੇ, ਕੋਰਟ 'ਚ ਬਹੁਤ ਕੈਮਰਾਜ਼ ਨਾਲ ਕਵਰਡ ਹੈ ਜੀ। ਜੋ ਵੀ ਪੁਲਿਸ ਨੇ ਆਪਦੇ ਆਪ ਨੂੰ ਵਿੱਚ ਲਿਆਂਦਾ, ਕੋਈ ਪ- ਲੜਾਈ ਰੋਕਣ ਲਈ ਜੋ ਵੀ ਕਾਰਵਾਈ ਕੀਤੀ ਗਈ, ਸਾਰੀ ਕੈਮਰਾਜ਼ 'ਚ ਕਵਰਡ ਹੈ। ਮੈਂ ਅਸੀਂ ਉਹਨਾਂ ਨੂੰ ਕਿਹਾ, ਜੋ ਵੀ ਤੁਹਾਨੂੰ ਤੁਹਾਨੂੰ ਲੱਗਦਾ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਗਲਤ ਦਿੱਤਾ, ਤੁਸੀਂ ਬਿਲਕੁਲ ਕੰਪਲੇਂਟ ਦਿਓ, we'll verify all the C C T V footage. ਜੇ ਸਾਨੂੰ ਫਿਰ ਵੀ ਕੋਈ ਲੱਗਦਾ ਤਾਂ we'll take due action.
Sir ਹੁਣ
ਹਾਂਜੀ, ਨਹੀਂ ਜੀ, ਕੋਈ ਡਿਟੈਂਸ਼ਨ 'ਚ ਨਹੀਂ ਹੈ।
ਸਰ ਹੁਣ ਕੁੜੀ ਮੁੰਡੇ ਕਿੱਥੇ?
ਕੁੜੀ ਮੁੰਡੇ ਦੀ ਮੈਂ ਲੋਕੇਸ਼ਨ ਡਿਸਕਲੋਜ਼ ਨਹੀਂ ਕਰਾਂਗੇ ਜੀ, for obvious for obvious reasons.
Okay okay.
Thank you.